ਪੰਜਾਬ ਦੀਆਂ ਮੁੱਖ ਖਬਰਾਂ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਮਾਨਸੂ ਅਟਵਾਲ। ਖਬਰਾਂ ਤੋਂ ਪਹਿਲਾਂ ਇੱਕ ਨਜ਼ਰ ਹੈਡਲਾਈਨਸ ਤੇ। ਵਿਧਾਨ ਸਭਾ ਸੈਸ਼ਨ ਦੌਰਾਨ ਅਹਿਮ ਮੁੱਦਿਆਂ ਤੇ ਹੋਈ ਜੰਮ ਕੇ ਬਹਿਸ, ਵਿਰੋਧੀਆਂ ਨੇ ਇੱਕ ਦੂਜੇ ਤੇ ਸਾਧੇ ਜੰਮ ਕੇ ਨਿਸ਼ਾਨੇ। Bikram Majithia ਨੂੰ ਜੇਲ੍ਹ 'ਚ ਮਿਲਣ ਪਹੁੰਚੇ Sukhbir Badal, ਭਖਿਆ ਮਾਹੌਲ, ਕਿਹਾ ਅਕਾਲੀ ਦਲ ਹਮੇਸ਼ਾ ਸਰਕਾਰ ਦੀ ਧੱਕੇਸ਼ਾਹੀ ਖਿਲਾਫ ਡਟਿਆ ਰਹੇਗਾ। ਚਲਦੇ ਸਦਨ 'ਚ Aam Aadmi Party ਨੇ ਕੇਂਦਰ ਖਿਲਾਫ ਅੱਜ ਕੀਤੀ ਜੰਮ ਕੇ ਨਾਅਰੇਬਾਜ਼ੀ, ਕੇਂਦਰ ਦਾ 1600 ਕਰੋੜ ਦਾ ਫੰਡ ਦਾ ਐਲਾਨ ਸਿਰਫ ਸੀ ਜੁਮਲਾ। ਹੁਣ ਖਬਰਾਂ ਵਿਸਤਾਰ ਨਾਲ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਅੱਜ ਦੇ ਵਿਸ਼ੇਸ਼ ਸਦਨ ਦੀ। ਜੀ ਹਾਂ, ਅੱਜ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਹੋਇਆ ਸੀ, ਜਿਸ ਦੇ ਵਿੱਚ ਵਿਰੋਧੀਆਂ ਨੇ ਇੱਕ ਦੂਜੇ ਤੇ ਜੰਮ ਕੇ ਨਿਸ਼ਾਨੇ ਸਾਧੇ ਨੇ। ਦੱਸ ਦਈਏ ਕਿ ਦੁਪਹਿਰ ਦੇ ਸੈਸ਼ਨ ਦੇ ਵਿੱਚ ਸਿੰਚਾਈ ਮੰਤਰੀ ਬਰਿੰਦਰ ਗੋਇਲ ਨੇ ਹੜ੍ਹਾਂ ਸੰਬੰਧੀ ਇੱਕ ਮਤਾ ਪੇਸ਼ ਕੀਤਾ। ਉਹਨਾਂ ਨੇ ਪ੍ਰਧਾਨ ਮੰਤਰੀ Narendra Modi ਦੁਆਰਾ ਐਲਾਨੇ ਗਏ 1600 ਕਰੋੜ ਰੁਪਏ ਦੀ ਇੱਕ ਟੋਕਨ ਰਾਸ਼ੀ ਵੀ ਨਾ ਮਿਲਣ ਤੇ ਪ੍ਰਧਾਨ ਮੰਤਰੀ ਦਫ਼ਤਰ ਦੀ ਆਲੋਚਨਾ ਕੀਤੀ ਹੈ। ਸੋ ਉਹਨਾਂ ਨੇ 20,000 ਕਰੋੜ ਰੁਪਏ ਦੀ ਸਹਾਇਤਾ ਪ੍ਰਸਤਾਵ ਵੀ ਪੇਸ਼ ਕੀਤਾ ਹੈ। ਸੋ ਇੱਥੇ ਦੱਸ ਦਈਏ ਕਿ ਬਾਜਵਾ ਨੇ ਵੀ ਜੰਮ ਕੇ ਨਿਸ਼ਾਨੇ ਸਾਧੇ ਨੇ। ਸੋ ਬਾਜਵਾ ਨੇ ਕਿਹਾ ਕਿ ਸਿੰਚਾਈ ਮੰਤਰੀ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੈ, ਮੁੱਖ ਮੰਤਰੀ ਉਹਨਾਂ ਨੂੰ ਹਸਪਤਾਲ ਲੈ ਗਏ। ਤੇ ਨਾਲ ਹੀ ਨਾਲ ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ ਨੇ ਵੀ ਸਵਾਲ ਕੀਤਾ ਕਿ ਕੇਂਦਰ ਸਰਕਾਰ ਅਤੇ ਪ੍ਰਧਾਨ ਮੰਤਰੀ Narendra Modi ਨੇ ਦਾਅਵਾ ਕੀਤਾ ਹੈ ਕਿ ਪੰਜਾਬ ਸਰਕਾਰ ਕੋਲੇ 12,000 ਕਰੋੜ ਰੁਪਏ ਪਏ ਨੇ। ਸੋ ਮੁੱਖ ਮੰਤਰੀ Bhagwant Maan ਅਤੇ ਵਿੱਤ ਮੰਤਰੀ ਹਰਪਾਲ ਚੀਮਾ ਨੇ ਕਿਹਾ ਕਿ ਇਹ 1500 ਕਰੋੜ ਰੁਪਏ ਨੇ। ਸੋ ਇੱਥੇ ਦੱਸ ਦਈਏ ਕਿ ਸਦਨ ਨੂੰ ਦੱਸਿਆ ਜਾਣਾ ਚਾਹੀਦਾ ਹੈ ਕਿ ਪ੍ਰਧਾਨ ਮੰਤਰੀ ਝੂਠ ਬੋਲ ਰਹੇ ਨੇ ਜਾਂ ਫਿਰ ਮੁੱਖ ਮੰਤਰੀ ਝੂਠ ਬੋਲ ਰਹੇ ਨੇ। ਸੋ ਪੰਜਾਬ ਨੂੰ ਸੱਚ ਦੱਸਿਆ ਜਾਣਾ ਚਾਹੀਦਾ ਹੈ। ਅੱਗੇ ਬਾਜਵਾ ਨੇ ਕਿਹਾ ਕਿ ਜਿਸ ਦਿਨ ਪ੍ਰਧਾਨ ਮੰਤਰੀ ਆਏ, ਮੁੱਖ ਮੰਤਰੀ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ। ਅੱਗੇ ਬਾਜਵਾ ਨੇ ਇਹ ਵੀ ਕਿਹਾ ਕਿ ਪੂਰਾ ਪੰਜਾਬ ਡੁੱਬ ਗਿਆ ਤੇ ਹੁਣ ਰੰਗਲਾ ਪੰਜਾਬ ਨਹੀਂ ਸਗੋਂ ਕੰਗਲਾ ਪੰਜਾਬ ਹੈ। ਸੋ ਬਾਜਵਾ ਨੇ ਕਿਹਾ ਕਿ ਹੜ੍ਹਾਂ ਦੀ ਪੂਰੀ ਜਾਂਚ ਹੋਣੀ ਚਾਹੀਦੀ ਹੈ, ਇਸ ਤੋਂ ਪਹਿਲਾਂ ਸਿੰਚਾਈ ਮੰਤਰੀ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੈ ਅਤੇ ਸਿੰਚਾਈ ਵਿਭਾਗ ਦੇ ਸਕੱਤਰ ਕ੍ਰਿਸ਼ਨ ਕੁਮਾਰ ਨੂੰ ਵੀ ਮੁਅੱਤਲ ਕਰ ਦੇਣਾ ਚਾਹੀਦਾ ਹੈ। ਸੋ ਵਿਰੋਧੀ ਆਗੂਆਂ ਵੱਲੋਂ ਬਿਮਾਰੀ ਦਾ ਮਜ਼ਾਕ ਉਡਾਉਣ ਦੇ ਦੋਸ਼ਾਂ ਤੇ ਸਦਨ ਦੇ ਵਿੱਚ ਹੰਗਾਮਾ ਹੋਇਆ। ਸੋ ਦੱਸ ਦਈਏ ਕਿ ਵਿੱਤ ਮੰਤਰੀ ਹਰਪਾਲ ਚੀਮਾ ਨੇ ਵੀ ਵਿਰੋਧੀ ਧਿਰ ਦੇ ਨੇਤਾ ਬਾਜਵਾ ਨੂੰ ਕਰਾਰਾ ਜਵਾਬ ਦਿੰਦਿਆਂ ਹੋਇਆਂ ਕਿਹਾ ਕਿ ਕਾਂਗਰਸ ਪਾਰਟੀ ਭਾਜਪਾ ਦੇ ਏਜੰਟ ਵਜੋਂ ਕੰਮ ਕਰ ਰਹੀ ਹੈ, ਦਾਅਵਾ ਕਰ ਰਹੀ ਹੈ ਕਿ ਉਹ ਫੰਡ ਰੋਕ ਰਹੇ ਨੇ। ਸੋ ਚੀਮਾ ਨੇ ਪੁੱਛਿਆ ਕਿ ਰੇਤ ਦੀ ਖੁਦਾਈ ਦੇ ਲਈ ਦਰਿਆ ਦੇ ਕੰਢੇ ਜ਼ਮੀਨ ਕਿਸ ਨੇ ਖਰੀਦੀ ਸੀ ਅਤੇ ਉਹ ਨੋਟਿਸ ਤੋਂ ਕਿਉਂ ਡਰਦੇ ਨੇ। ਸੋ ਇਸ ਦੌਰਾਨ ਮੰਤਰੀ ਹਰਜੋਤ ਬੈਂਸ ਨੇ ਵੀ ਕਿਹਾ ਕਿ ਕੋਈ ਵੀ ਬਿਮਾਰ ਹੋ ਸਕਦਾ ਹੈ, ਵਿਰੋਧੀ ਧਿਰ ਮੁੱਖ ਮੰਤਰੀ ਦੀ ਬਿਮਾਰੀ ਦਾ ਵੀ ਮਜ਼ਾਕ ਉਡਾ ਰਹੀ ਸੀ। ਸੋ ਇਸ ਦੀ ਬਜਾਏ ਉਹਨਾਂ ਨੂੰ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਅਤੇ ਵੱਖਰੇ ਭਵਿੱਖ ਦੇ ਵਿੱਚ ਇਸ ਨੂੰ ਕਿਵੇਂ ਰੋਕਿਆ ਜਾਵੇ, ਇਸ ਉੱਤੇ ਜਿਹੜੀ ਹੈ ਉਹ ਚਰਚਾ ਕਰਨੀ ਜ਼ਰੂਰੀ ਸੀ। ਤੇ ਹੁਣ ਗੱਲ ਕਰਦੇ ਹਾਂ Sukhbir Badal ਦੀ, ਜੋ ਕਿ ਅੱਜ Bikram Majithia ਨੂੰ ਮਿਲਣ ਪਹੁੰਚੇ, ਜਿੱਥੇ ਵੀ ਕਾਫੀ ਜ਼ਿਆਦਾ ਮਾਹੌਲ ਭਖਿਆ ਹੋਇਆ ਨਜ਼ਰ ਆਇਆ। ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਮੁਖੀ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਸਾਬਕਾ ਮੰਤਰੀ Bikram Majithia ਦੀ ਮੁਲਾਕਾਤ ਜਿਹੜੀ ਆ ਉਹਨਾਂ ਦੇ ਨਾਲ ਅੱਜ ਹੋਈ ਹੈ। ਸੋ ਜੋ ਕਿ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਨਾਭਾ ਦੀ ਜੇਲ੍ਹ 'ਚ ਬੰਦ ਨੇ। ਸੋ ਦੱਸ ਦਈਏ ਕਿ ਮੁਲਾਕਾਤ ਤੋਂ ਬਾਅਦ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਪਟਿਆਲਾ ਦੇ ਐਸਐਸਪੀ ਵਰੁਣ ਸ਼ਰਮਾ ਤੇ ਗੰਭੀਰ ਦੋਸ਼ ਲਗਾ ਦਿੱਤੇ ਨੇ। ਉਹਨਾਂ ਕਿਹਾ ਕਿ ਵਰੁਣ ਸ਼ਰਮਾ Aam Aadmi Party ਦਾ ਪੁੱਤ ਬਣ ਕੇ ਕੰਮ ਕਰ ਰਿਹਾ ਹੈ ਅਤੇ ਉਸ ਨੂੰ ਵਿਰੋਧੀ ਆਗੂਆਂ ਵਿਰੁੱਧ ਝੂਠੇ ਕੇਸ ਦਰਜ ਕਰਨ ਦਾ ਕੰਮ ਸੌਂਪਿਆ ਗਿਆ ਹੈ। ਸੋ ਅੱਗੇ ਬਾਦਲ ਨੇ ਵੀ ਕਿਹਾ ਕਿ ਮੈਂ ਵਰੁਣ ਸ਼ਰਮਾ ਨੂੰ ਦੱਸਣਾ ਚਾਹੁੰਦਾ ਹਾਂ ਕਿ ਇਸ ਸਰਕਾਰ ਦੇ ਕੋਲੇ ਸਿਰਫ 1.5 ਸਾਲ ਬਚਿਆ ਹੈ। ਸਾਡੇ ਕੋਲ ਉਹਨਾਂ ਦੁਆਰਾ ਲਏ ਗਏ ਸਾਰੇ ਪੈਸਿਆਂ ਦੇ ਕਾਗਜ਼ਾਤ ਨੇ। ਸੋ 400 ਦਿਨਾਂ ਦੇ ਵਿੱਚ ਜਨਤਾ ਉਹਨਾਂ ਨੂੰ ਇੰਨਾ ਭਜਾ ਦੇਵੇਗੀ ਕਿ ਉਹਨਾਂ ਨੂੰ ਦੇਸ਼ ਛੱਡਣਾ ਪਵੇਗਾ। ਸੋ ਵਰੁਣ ਸ਼ਰਮਾ, ਤੁਹਾਨੂੰ ਪਾਸਪੋਰਟ ਵੀ ਤਿਆਰ ਕਰ ਲੈਣਾ ਚਾਹੀਦਾ ਹੈ, ਕਿਉਂਕਿ ਸਮਾਂ ਬਹੁਤ ਜਲਦੀ ਬਦਲਦਾ ਹੈ। ਜੋ ਲੋਕ ਅੱਜ ਤੁਹਾਨੂੰ ਸਲਾਮ ਕਰ ਰਹੇ ਨੇ, ਉਹ ਲੋਕ ਤੁਹਾਨੂੰ ਕੱਲ ਘਰੋਂ ਲਿਆ ਕੇ ਦੇਸ਼ ਦੇ ਵਿੱਚੋਂ ਬਾਹਰ ਵੀ ਕੱਢ ਸਕਦੇ ਨੇ। ਸੋ ਇਹ ਕਹਿੰਦੇ ਹੋਏ ਇੱਥੇ ਉਹ ਨਜ਼ਰ ਆਏ। ਸੋ ਦੱਸ ਦਈਏ ਕਿ ਜੂਨ 2025 ਯਾਨੀ ਕਿ ਇਸੀ ਜੂਨ ਦੇ ਵਿੱਚ ਵਿਜੀਲੈਂਸ ਨੇ Bikram Majithia ਨੂੰ ਗ੍ਰਿਫਤਾਰ ਕੀਤਾ ਸੀ। ਉਹਨਾਂ ਤੇ ਸ਼ੈਲ ਕੰਪਨੀਆਂ ਤੇ ਬੇਨਾਮੀ ਲੈਣ ਦੇਣ ਰਾਹੀਂ ਕਰੋੜਾਂ ਦੀ ਜਾਇਦਾਦ ਇਕੱਠੀ ਕਰਨ ਅਤੇ ਲਗਭਗ 540 ਕਰੋੜ ਦੇ ਡਰੱਗ ਮਨੀ ਨੂੰ ਲਾਂਡਰ ਕਰਨ ਦੀ ਜਿਹੜੀ ਕੋਸ਼ਿਸ਼ ਹੈ, ਉਸ ਦਾ ਦੋਸ਼ ਉਹਨਾਂ ਦੇ ਉੱਤੇ ਹੈ। ਸੋ ਦੱਸ ਦਈਏ ਕਿ Sukhbir Badal ਨੇ ਕਿਹਾ ਕਿ Bikram Majithia ਨੂੰ ਝੂਠੇ ਕੇਸ ਦੇ ਵਿੱਚ 3 ਮਹੀਨੇ ਕੈਦ ਕੀਤਾ ਗਿਆ ਹੈ। ਇਹ ਲੋਕ ਸੋਚਦੇ ਨੇ ਕਿ ਉਹ ਦਬਾਅ ਪਾ ਕੇ ਅਕਾਲੀ ਆਗੂਆਂ ਦਾ ਮਨੋਬਲ ਤੋੜ ਸਕਦੇ ਨੇ, ਪਰ ਇਹਨਾਂ ਨੂੰ ਅਹਿਸਾਸ ਨਹੀਂ ਕਿ ਜਿੰਨਾ ਜ਼ਿਆਦਾ ਦਬਾਅ ਪਾਉਣਗੇ ਉਨੇ ਹੀ ਅਸੀਂ ਮਜ਼ਬੂਤ ਹੋਵਾਂਗੇ। ਸੋ ਅੱਗੇ ਉਹਨਾਂ ਨੇ ਕਿਹਾ ਕਿ ਪ੍ਰਕਾਸ਼ ਸਿੰਘ ਬਾਦਲ ਨੇ ਵੀ 16 ਸਾਲ ਜੇਲ੍ਹ ਦੇ ਵਿੱਚ ਬਿਤਾਏ, ਪਰ ਕਦੇ ਝੁਕੇ ਨਹੀਂ ਸੀ। ਸੋ Sukhbir Badal ਨੇ ਕਿਹਾ ਕਿ ਉਸਦੀ ਪਤਨੀ ਹਰਸਿਮਰਤ ਕੌਰ ਬਾਦਲ ਤੇ ਨੂੰਹ ਗਨੀਵ ਕੌਰ ਮਜੀਠੀਆ ਨੂੰ ਮਿਲਣ ਦੀ ਜਿਹੜੀ ਕੋਸ਼ਿਸ਼ ਹੈ ਸਾਡੇ ਵੱਲੋਂ ਹਾਲਾਂਕਿ ਕੀਤੀ ਗਈ, ਪਰ 3 ਦਿਨਾਂ ਦੇ ਵਿੱਚ ਵਕੀਲ ਨੂੰ ਸਿਰਫ 2 ਵਾਰ ਅਤੇ ਉਸਦੀ ਪਤਨੀ ਨੂੰ ਸਿਰਫ 1 ਵਾਰ ਮਿਲਣ ਦੀ ਆਗਿਆ ਦਿੱਤੀ ਗਈ ਹੈ। ਸੋ ਹਰਸਿਮਰਤ ਕੌਰ ਬਾਦਲ ਵੀ ਸਿਰਫ ਰੱਖੜੀ ਦੇ ਤਿਉਹਾਰ ਦੇ ਉੱਤੇ ਹੀ ਮਿਲਣ ਗਈ ਸੀ, ਜਿਸ ਦੀ ਆਗਿਆ ਉਹਨਾਂ ਨੂੰ ਦਿੱਤੀ ਗਈ ਸੀ। ਤੇ ਇੱਥੇ ਜੋ ਸੋਚਦੇ ਨੇ ਕਿ ਉਹ ਸਭ ਦਬਾ ਸਕਦੇ ਨੇ, ਉਹ ਅਜਿਹਾ ਨਹੀਂ ਕਰ ਸਕਦੇ। ਸੋ ਇਹ ਕਹਿੰਦੇ ਹੋਏ ਅੱਜ ਇੱਥੇ Sukhbir Badal ਨਜ਼ਰ ਆਏ ਨੇ ਤੇ ਨਾਲ ਹੀ ਐਸਐਸਪੀ ਵਰੁਣ ਸ਼ਰਮਾ ਨੂੰ ਵੀ ਕਾਫੀ ਜ਼ਿਆਦਾ ਤੰਜ ਕੱਸਦੇ ਹੋਏ ਬੋਲਦੇ ਹੋਏ ਇੱਥੇ ਉਹ ਨਜ਼ਰ ਆਏ ਨੇ। ਸੋ ਅਗਲੀ ਖਬਰ ਦੀ ਗੱਲ ਕਰਦੇ ਹਾਂ Bhagwant Maan ਦੀ। ਜੀ ਹਾਂ, ਜਿਨ੍ਹਾਂ ਨੇ ਅੱਜ ਦੇ ਸੈਸ਼ਨ ਦੌਰਾਨ ਵਿਰੋਧੀਆਂ ਨੂੰ ਸਵਾਲਾਂ ਦੇ ਜਵਾਬ ਦਿੱਤੇ ਗਏ ਨੇ ਤੇ ਨਾਲ ਹੀ ਉਹਨਾਂ ਦੇ ਵੱਲੋਂ ਬੀਬੀਐਮਬੀ ਦੇ ਉੱਪਰ ਵੀ ਨਿਸ਼ਾਨੇ ਸਾਧੇ ਗਏ ਨੇ।
ਦੱਸ ਦਈਏ ਕਿ Punjab vidhan Sabha ਇਸ ਸਮੇਂ ਹੜ੍ਹਾਂ ਤੇ ਆਪਣੇ ਵਿਸ਼ੇਸ਼ ਸੈਸ਼ਨ ਦੇ ਪਹਿਲੇ ਦਿਨ ਕਾਰਵਾਈ ਕਰ ਰਹੀ ਹੈ ਤੇ ਇੱਥੇ ਹੀ ਮੁੱਖ ਮੰਤਰੀ Bhagwant Maan ਬੋਲ ਰਹੇ ਨੇ, ਜਿਨ੍ਹਾਂ ਵਿਰੋਧੀ ਧਿਰ ਦੇ ਤਾਨੇ ਮਾਰਦਿਆਂ ਹੋਇਆਂ ਕਿਹਾ ਕਿ ਜਿਸ ਕੋਲ ਸਭ ਤੋਂ ਵੱਧ ਦਿਮਾਗੀ ਸ਼ਕਤੀ ਹੈ, ਉਸ ਕੋਲ ਕਹਿਣ ਦੇ ਲਈ ਸਭ ਤੋਂ ਵੱਧ ਸ਼ਕਤੀ ਹੈ। ਕੁਝ ਲੋਕ ਆਫਤਾਂ ਦੇ ਵਿੱਚ ਮੌਕੇ ਲੱਭ ਰਹੇ ਨੇ ਅਤੇ ਉਹ ਹੜ੍ਹਾਂ ਨੂੰ ਬਹਾਨੇ ਵਜੋਂ ਵਰਤ ਕੇ ਮੈਨੂੰ ਗਾਲਾਂ ਵੀ ਕੱਢ ਰਹੇ ਨੇ। ਅੱਗੇ ਮੁੱਖ ਮੰਤਰੀ Bhagwant Maan ਨੇ ਕਿਹਾ ਕਿ ਕਾਂਗਰਸ ਜਨਰਲ ਸਕੱਤਰ ਰਾਹੁਲ ਗਾਂਧੀ ਵੀ ਆਏ ਸੀ ਤੇ ਉਹਨਾਂ ਨੂੰ ਵੀ Z+ ਸੁਰੱਖਿਆ ਦਿੱਤੀ ਗਈ। ਰਾਵੀ ਨਦੀ ਦਾ ਵਹਾਅ ਤੇਜ਼ ਹੈ, ਜੇਕਰ ਉਹ ਵੀ ਵਹਿ ਗਏ ਹੁੰਦੇ ਤਾਂ ਉਹ ਵੀ ਕਹਿੰਦੇ ਕਿ ਰਾਹੁਲ ਗਾਂਧੀ ਨੂੰ ਪਾਕਿਸਤਾਨ ਭੇਜ ਦਿੱਤਾ ਗਿਆ। ਸੋ ਅਜਿਹੇ ਤੰਜ ਕੱਸਦੇ ਹੋਏ ਇੱਥੇ ਮੁੱਖ ਮੰਤਰੀ Bhagwant Maan ਨਜ਼ਰ ਆਏ ਨੇ। ਅੱਗੇ ਉਹਨਾਂ ਕਿਹਾ ਕਿ ਕੇਂਦਰ ਸਰਕਾਰ ਨੇ 25 ਸਾਲਾਂ ਦੇ ਵਿੱਚ ਸਟੇਟ ਡਿਜ਼ਾਸਟਰ ਫੰਡ ਨੂੰ 6900 ਕਰੋੜ ਰੁਪਏ ਦਿੱਤੇ, ਬਾਕੀ ਫੰਡ ਪੰਜਾਬ ਸਰਕਾਰ ਦੇ ਨੇ ਤੇ ਉਹ ਸਾਡੇ ਤੇ ਪੈਸੇ ਦੀ ਹੇਰਾਫੇਰੀ ਦਾ ਦੋਸ਼ ਲਗਾ ਰਹੇ ਨੇ। ਸੋ ਮੁੱਖ ਮੰਤਰੀ ਨੇ ਕਿਹਾ ਕਿ ਕੇਂਦਰੀ ਮੰਤਰੀ ਦਿੱਲੀ ਤੋਂ ਆਏ, ਆਪਣੇ ਪਜਾਮੇ ਉਤਾਰੇ, ਫੋਟੋਆਂ ਖਿੱਚੀਆਂ ਤੇ ਨਾਲ ਹੀ ਇੱਥੋਂ ਚਲੇ ਗਏ। ਸੋ ਅੱਗੇ ਉਹਨਾਂ ਕਿਹਾ ਕਿ ਸੀਐਮ, ਮਾਫ ਕਰਨਾ, ਪ੍ਰਧਾਨ ਮੰਤਰੀ ਨੇ ਹੈਲੀਕਾਪਟਰ ਦੇਖਿਆ ਤੇ ਉੱਪਰੋਂ ਹੀ ਸਾਰਾ ਜਾਇਜ਼ਾ ਲਿਆ ਤੇ ਫਿਰ ਉਹ ਵੀ ਪੰਜਾਬ ਚੋਂ ਚਲੇ ਗਏ। ਸੋ ਇੱਥੇ 1600 ਕਰੋੜ ਰੁਪਏ ਹਾਲਾਂਕਿ ਉਹਨਾਂ ਨੇ ਐਲਾਨ ਦਿੱਤੇ। ਕੁੱਲ ਇੱਥੇ 2305 ਪਿੰਡ ਹੜ੍ਹਾਂ ਤੋਂ ਪ੍ਰਭਾਵਿਤ ਹੋਏ। ਭਾਵੇਂ ਹਰੇਕ ਪਿੰਡ ਨੂੰ ਪੈਸੇ ਵੰਡੇ ਗਏ ਹੋਣ, ਪਰ ਇੱਕ ਵੀ ਪਿੰਡ ਨੂੰ 80 ਲੱਖ ਰੁਪਏ ਨਹੀਂ ਮਿਲੇ। ਸੋ ਦੱਸ ਦਈਏ ਕਿ ਜਦੋਂ ਮੈਂ ਹਸਪਤਾਲ ਦੇ ਵਿੱਚ ਸੀ, ਉਹਨਾਂ ਨੇ ਇਸ ਦਾਅਵੇ ਦੇ ਨਾਲ ਵੀ ਰਾਜਨੀਤੀ ਖੇਡੀ ਅਤੇ ਜਾਣਬੁੱਝ ਕੇ ਇਸ ਚੀਜ਼ ਦਾ ਵੀ ਮਜ਼ਾਕ ਉਡਾਇਆ। ਸੋ ਇਹ ਕਹਿੰਦੇ ਹੋਏ ਇੱਥੇ ਮੁੱਖ ਮੰਤਰੀ Bhagwant Maan ਅੱਜ ਨਜ਼ਰ ਆਏ ਨੇ। ਅੱਗੇ ਉਹਨਾਂ ਕਿਹਾ ਕਿ BBMB ਦੇ ਵੱਲੋਂ ਵੀ ਪਾਣੀ ਨਾ ਛੱਡਣ ਦੇ ਮੁੱਦੇ ਤੇ ਸੀਐਮ Bhagwant Maan ਨੇ ਕਿਹਾ ਕਿ ਸਿਰਫ 4000 ਕਿਊਸਕ ਪਾਣੀ ਦੀ ਗੱਲ ਹੋ ਰਹੀ ਸੀ, ਇਸ ਦੇ ਨਾਲ ਹੜ੍ਹ ਕਿਵੇਂ ਰੁਕਦਾ। ਸੋ ਮੁੱਖ ਮੰਤਰੀ ਰਾਹਤ ਫੰਡ ਦੀ ਬਜਾਏ ਕਿਤੇ ਹੋਰ ਤੋਂ ਹੜ੍ਹ ਫੰਡ ਮੰਗਣ ਦੇ ਮੁੱਦੇ ਦੇ ਬਾਰੇ ਮੁੱਖ ਮੰਤਰੀ Bhagwant Maan ਨੇ ਕਿਹਾ ਕਿ CSR fund ਮੁੱਖ ਮੰਤਰੀ ਰਾਹਤ ਫੰਡ ਦੇ ਵਿੱਚ ਪ੍ਰਾਪਤ ਨਹੀਂ ਕੀਤਾ ਜਾ ਸਕਦਾ। ਇੱਕ ਸੰਸਦ ਮੈਂਬਰ ਸਿਰਫ 20 ਲੱਖ ਰੁਪਏ ਤੱਕ ਦਾ ਯੋਗਦਾਨ ਜਿਹੜਾ ਹੈ ਉਹ ਪਾ ਸਕਦਾ ਹੈ। ਸਾਡੇ ਦੁਆਰਾ ਬਣਾਈ ਗਈ ਸੁਸਾਇਟੀ ਵੀ ਵਿੱਤ ਮੰਤਰੀ ਦੇ ਨਿਯੰਤਰਣ ਦੇ ਵਿੱਚ ਹੈ, ਅਸੀਂ ਇਸ ਦੀ ਵਿਆਖਿਆ ਖੁਦ ਕਰਾਂਗੇ। Bhagwant Maan ਨੇ ਕਿਹਾ ਕਿ ਹਰਿਆਣੇ ਦੇ ਮੁੱਖ ਮੰਤਰੀ ਮੈਨੂੰ ਮਿਲਣ ਆਏ, ਉਹਨਾਂ ਪੁੱਛਿਆ ਕਿ ਅਸੀਂ ਕਿਵੇਂ ਮਦਦ ਕਰ ਸਕਦੇ ਹਾਂ। ਮੈਂ ਉਹਨਾਂ ਨੂੰ ਪਾਣੀ ਲੈਣ ਦੇ ਲਈ ਆਖਿਆ ਸੀ, ਪਰ ਉਹਨਾਂ ਇਨਕਾਰ ਕਰ ਦਿੱਤਾ। ਸੋ ਮੁੱਖ ਮੰਤਰੀ ਨੇ ਮੈਨੂੰ ਇੱਕ ਪੱਤਰ ਵੀ ਦਿਖਾਇਆ ਜਿਸ ਵਿੱਚ ਕਿਹਾ ਗਿਆ ਸੀ ਕਿ ਹਰਿਆਣੇ ਨੇ ਪਾਣੀ ਲੈਣ ਤੋਂ ਇਨਕਾਰ ਕਰਨ ਵਾਲਾ ਪੱਤਰ ਲਿਖਿਆ ਸੀ। ਸੋ ਇਹ ਸਾਰੀ ਗੱਲਬਾਤ ਅੱਜ ਸੈਸ਼ਨ ਦੌਰਾਨ ਮੁੱਖ ਮੰਤਰੀ Bhagwant Maan ਕਰਦੇ ਹੋਏ ਨਜ਼ਰ ਆਏ ਤੇ ਨਾਲ ਹੀ ਆਪਦੇ ਵਿਰੋਧੀਆਂ ਤੇ ਨਿਸ਼ਾਨੇ ਵੀ ਉਹਨਾਂ ਦੇ ਵੱਲੋਂ ਜੰਮ ਕੇ ਸਾਧੇ ਗਏ। ਤੇ ਹੁਣ ਫਿਰ ਉਧਰ ਗੱਲ ਕਰਦੇ ਹਾਂ ਸਦਨ ਦੀ ਹੀ, ਜਿਸ ਦੇ ਵਿੱਚ ਅੱਜ ਖੂਬ ਹੰਗਾਮਾ ਹੋਇਆ। ਦਰਅਸਲ Aam Aadmi Party ਦੇ ਵੱਲੋਂ ਜੰਮ ਕੇ ਨਾਅਰੇਬਾਜ਼ੀ ਕੇਂਦਰ ਸਰਕਾਰ ਖਿਲਾਫ ਕੀਤੀ ਗਈ ਹੈ।
ਦੱਸ ਦਈਏ ਕਿ Aam Aadmi Party ਦੇ ਵਿਧਾਇਕਾਂ ਨੇ ਅੱਜ ਸੰਸਦ ਦੇ ਵਿੱਚ ਜੰਮ ਕੇ ਹੰਗਾਮਾ ਕੀਤਾ। ਉਹਨਾਂ ਨੇ ਹੜ੍ਹ ਰਾਹਤ ਦੇ ਲਈ ਕੇਂਦਰੀ ਫੰਡਾਂ ਦੀ ਘਾਟ ਦਾ ਵਿਰੋਧ ਕੀਤਾ ਹੈ। ਸੋ ਸਦਨ ਨੂੰ ਲਗਭਗ 20 ਮਿੰਟ ਦੇ ਲਈ ਅੱਜ ਮੁਲਤਵੀ ਵੀ ਕਰ ਦਿੱਤਾ ਗਿਆ ਸੀ ਤੇ ਹੰਗਾਮੇ ਦੇ ਦੌਰਾਨ Aam Aadmi Party ਦੇ ਵਿਧਾਇਕਾਂ ਨੇ ਮੋਦੀ ਜੀ ਦਾ 1600 ਕਰੋੜ ਦਾ ਜੁਮਲਾ ਲਿਖੇ ਪੋਸਟਰ ਵੀ ਦਿਖਾਏ। ਸੋ ਦੱਸ ਦਈਏ ਕਿ ਇਸ ਦੌਰਾਨ ਵਿੱਤ ਮੰਤਰੀ ਹਰਪਾਲ ਚੀਮਾ ਨੇ ਕਿਹਾ ਕਿ ਦੋਵੇਂ ਭਾਜਪਾ ਵਿਧਾਇਕ ਸਦਨ ਦੇ ਵਿੱਚੋਂ ਗਾਇਬ ਸਨ। ਸੋ ਪ੍ਰਧਾਨ ਮੰਤਰੀ ਫਿਰ ਮਜ਼ਾਕ ਕਰ ਰਹੇ ਸਨ। ਜਦੋਂ ਉਹ ਪਠਾਨਕੋਟ ਗਏ ਸਨ ਤਾਂ ਉਹ ਹੜ੍ਹਾਂ ਦੇ ਵਿੱਚ 4 ਬੱਚਿਆਂ ਨੂੰ ਗੁਆਉਣ ਵਾਲੇ ਪਰਿਵਾਰ ਦੇ ਨਾਲ ਨਹੀਂ ਮਿਲੇ। ਸੋ ਪ੍ਰਧਾਨ ਮੰਤਰੀ ਪੰਜਾਬ ਨੂੰ ਨਫ਼ਰਤ ਕਰਦੇ ਨੇ ਅਤੇ ਭਵਿੱਖ ਦੇ ਵਿੱਚ ਲੋਕ ਭਾਜਪਾ ਨੂੰ ਸਬਕ ਸਿਖਾਉਣਗੇ, ਇਹ ਵੀ ਕਹਿੰਦੇ ਹੋਏ ਇੱਥੇ ਨਜ਼ਰ ਆਏ ਨੇ। ਸੋ ਦੱਸ ਦਈਏ ਕਿ ਅੱਜ ਕਾਫੀ ਹੱਦ ਤੱਕ ਇਹ ਹੰਗਾਮਾ ਚੱਲਿਆ। ਸੋ ਵਿਧਾਨ ਸਭਾ ਦੇ ਵਿੱਚ ਪ੍ਰਧਾਨ ਮੰਤਰੀ Narendra Modi ਦੇ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਅੱਜ ਹੋਈ ਹੈ। ਇਸ ਦੌਰਾਨ ਮੈਂਬਰਾਂ ਦੇ ਵੱਲੋਂ ਮੋਦੀ ਜੀ ਦੇ ਜੁਮਲੇ ਬੰਦ ਕਰੋ, ਜੁਮਲੇਬਾਜ਼ੀ ਨਹੀਂ ਚੱਲੇਗੀ, ਇਹ ਨਾਅਰੇ ਲਗਾਏ ਗਏ ਨੇ। ਸੋ ਦਰਅਸਲ ਵਿੱਤ ਮੰਤਰੀ ਹਰਪਾਲ ਚੀਮਾ ਨੇ ਦੱਸਿਆ ਕਿ ਪ੍ਰਧਾਨ ਮੰਤਰੀ Narendra Modi ਦੇ ਵੱਲੋਂ ਐਲਾਨੇ ਗਏ 1600 ਕਰੋੜ ਰੁਪਏ ਦੇ ਪੈਕੇਜ ਦੇ ਵਿੱਚੋਂ ਹੁਣ ਤੱਕ 1 ਰੁਪਇਆ ਵੀ ਜਾਰੀ ਨਹੀਂ ਕੀਤਾ ਗਿਆ। ਸੋ ਵਿੱਤ ਮੰਤਰੀ ਦੇ ਭਾਸ਼ਣ ਮਗਰੋਂ ਸੱਤਾ ਧਿਰ ਦੇ ਸਾਰੇ ਮੈਂਬਰਾਂ ਨੇ ਕੇਂਦਰ ਸਰਕਾਰ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਤੇ ਇਸ ਦੌਰਾਨ ਮੈਂਬਰਾਂ ਦੇ ਵੱਲੋਂ ਤਖਤੀਆਂ ਵੀ ਹੱਥਾਂ ਦੇ ਵਿੱਚ ਲਿਆਂਦੀਆਂ ਗਈਆਂ, ਜਿਸ ਉੱਪਰ ਮੋਦੀ ਜੀ ਦਾ 1600 ਕਰੋੜ ਦਾ ਜੁਮਲਾ ਤੇ ਇਸ ਤੋਂ ਇਲਾਵਾ ਹੋਰ ਜਿਹੜੀਆਂ ਗੱਲਾਂ ਨੇ ਉਹ ਲਿਖੀਆਂ ਹੋਈਆਂ ਸੀ। ਸੋ ਇਸ ਤੋਂ ਬਾਅਦ ਸਦਨ ਦੀ ਕਾਰਵਾਈ ਵੀ ਹਾਲਾਂਕਿ 20 ਮਿੰਟ ਤੱਕ ਜਿਹੜੀ ਹੈ ਮੁਲਤਵੀ ਕਰਨੀ ਪਈ। ਸੋ ਇਹ ਅੱਜ ਦਾ ਦਿਨ ਸੀ ਜਿੱਥੇ ਜੰਮ ਕੇ ਬਹਿਸਬਾਜ਼ੀ ਹੋਈ, ਸਦਨ ਦੇ ਵਿੱਚ ਜੰਮ ਕੇ ਨਾਅਰੇਬਾਜ਼ੀ ਹੋਈ ਤੇ ਪੰਜਾਬ ਦੇ ਹੜ੍ਹਾਂ ਨੂੰ ਲੈ ਕੇ ਜਿਹੜੀ ਗੱਲਬਾਤ ਹੈ ਉਹ ਹੋਈ। ਹਾਲਾਂਕਿ ਅੱਗੇ ਦੇ ਯਾਨੀ ਕਿ ਅਗਲੇ ਦਿਨਾਂ ਦੇ ਵਿੱਚ ਵਿਧਾਨ ਸਭਾ ਦੀ ਕਾਰਵਾਈ ਦੇ ਵਿੱਚ ਕੀ ਕੁਝ ਦੇਖਣ ਨੂੰ ਮਿਲੇਗਾ, ਇਹ ਵੀ ਹੁਣ ਅਗਲੀ ਤਾਰੀਖ ਨੂੰ ਹੀ ਪਤਾ ਲੱਗੇਗਾ। ਸੋ ਅੱਜ ਦੇ ਬੁਲੇਟਿਨ ਦੇ ਵਿੱਚ ਇੰਨਾ ਹੀ। ਅੱਗੇ ਦੀ ਜਾਣਕਾਰੀ ਦੇ ਲਈ ਜੁੜੇ ਰਹੋ Rozana Lok Naad TV ਦੇ ਨਾਲ ਤੇ ਮੈਨੂੰ ਦਿਓ ਇਜਾਜ਼ਤ। ਧੰਨਵਾਦ।